ਕਰਦੇ ਹੋ, ਕੀ ਗੱਲਬਾਤ ਹੋਈ ਸਾਰੀ ਦੱਸ ਦਿਓ।
ਸੁਖਵੀਰ ਕੋ।
ਕੀ ਗੱਲਬਾਤ?
ਨਾਮ ਮੇਰਾ ਰਾਜਾ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਸੀ ਕਿ ਵੱਟ ਤੇ ਮਿੱਟੀ ਰੱਖਣ ਡਿਆ ਹਾਂ। ਤੇ ਅੱਗੇ ਵੀ ਇਹਦੇ ਨਾਲ ਮੇਰੀ ਖੈਰ ਚੱਲਣ ਡਈ ਤੇ ਉਦਣ ਕੰਧ ਥਾਣੀ ਇਹਨੇ ਗਾਲਾਂ ਕੱਢੀਆਂ ਸੀ। ਆਂਦਾ ਸੀ, ਕੁੱਤਿਆ ਚੂੜਿਆ, ਇੱਧਰ ਮੇਰੀ ਪੈਲੀ ਨੂੰ ਨੱਕਾ ਕੀਤਾ ਸੀ ਤੇ ਇੱਧਰ ਬਾਹਰ ਨਿਕਲ, ਤੇਰੇ ਨਾਲ ਵੇਖਣਾ ਹੈ। ਪਿਸਤੌਲ ਲੈ ਕੇ ਆਇਆ ਸੀ। ਆਂਦਾ ਤੁਹਾਨੂੰ ਮਾਰ ਦੇਣਾ।
ਕਿਹਨੂੰ ਕਿਹਨੂੰ ਮਾਰ ਦੇਣਾ?
ਸਾਰੇ ਪਰਿਵਾਰ ਨੂੰ ਹੀ।
ਤੁਸੀਂ ਫਿਰ ਕੀ ਕੀਤਾ?
ਇਹ ਤੇ ਵੀਰ ਜੀ ਘਰ ਨਹੀਂ ਸੀ ਤੇ ਮੈਂ ਇਕੱਲਾ ਘਰ ਹਾਂ।
ਕੌਣ ਕੌਣ ਆਇਆ ਉਧਰੋਂ?
ਉਧਰੋਂ ਦੋ ਜਣੇ ਆਏ ਆ। ਨਾਮ ਮੇਰਾ ਰਾਜਾ। ਸੁਖਵੀਰ ਕੋ ਕੰਮ ਕਰਦੇ ਆ।
ਕੀ ਗੱਲ ਹੋਈ ਹੈ?
ਗੱਲ ਇਹ ਹੋਈ ਕਿ ਧਮਕੀਆਂ ਦਿੰਦਾ ਪਿਸਤੌਲ ਦੀਆਂ।
ਕੌਣ ਦਿੰਦਾ?
ਆ ਗਵਾਂਢੀ ਕੁਲਦੀਪ ਸਿੰਘ। ਦੋ ਜਣੇ ਆਏ ਆ।
ਬੀਤੀ ਰਾਤ ਕੀ ਗੱਲ ਹੋਈ?
ਬੀਤੀ ਇਹ ਹੋਈ ਵੀ ਗਲ ਪੈਣ ਤੱਕ ਗਿਆ, ਪਿਸਤੌਲ ਲੈ ਕੇ ਆਇਆ ਸੀ।
ਕਿਹੜੀ ਗੱਲੋਂ? ਵਜ੍ਹਾ?
ਆਂਦਾ ਤੈਨੂੰ ਮਾਰ ਦੇਣਾ।
ਵਜ੍ਹਾ ਕੀ?
ਵਜ੍ਹਾ ਇਹੋ ਵੀ ਪੈਲੀ ਬੰਨੇ ਅੱਗੇ ਕਿੱਲਾ ਤੁਹਾਡੀ ਨੱਪੀ ਆ ਪੈਲੀ, ਤੁਹਾਨੂੰ ਛੱਡਣਾ ਨਹੀਂ, ਅਸੀਂ ਮਾਰ ਦੇਣਾ।
ਉਹ ਪੈਲੀ ਬੰਨੇ ਵੀ ਤੁਹਾਡੇ ਨਾਲ ਗੱਲ ਹੋਈ ਪਹਿਲਾਂ?
ਭੁੱਲਰ ਸਾਹਿਬ, ਕੀ ਗੱਲਬਾਤ ਹੋਈ ਸਾਰੀ ਜਿਹੜਾ ਵੀਡੀਓ ਦਿਖਾ ਰਹੇ ਜੀ, ਸਾਰਾ ਵਿਸਤਾਰ।
ਵੇਖੋ ਜੀ, ਵੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ, ਪਿੰਡ ਮੇਰਾ ਪਨੋਰੀ ਸੁੱਖਾ ਸਿੰਘ ਹੈ। ਮੈਂ ਕਾਫੀ ਪੁਰਾਣੇ ਸਮੇਂ ਤੋਂ ਮੇਰਾ ਬੰਦਾ ਮੇਰੇ ਨਾਲ ਕੰਮ ਕਰਦਾ ਸੀ। ਮੇਰੇ ਸ਼ਰੀਕੇ ਜੀ ਮੇਰੇ ਚਾਚਾ ਲੱਗਦਾ ਆ, ਉਹਨਾਂ ਸਾਡੀ ਪੁਰਾਣੀ ਰੰਜਿਸ਼ ਹੈ, ਕਿਉਂਕਿ ਉਹਨੇ ਸਾਡੀ ਪਹਿਲਾਂ ਵੀ ਇੱਕ ਕਿੱਲਾ ਪੈਲੀ ਦੱਬੀ ਆ ਤੇ ਮੇਰੇ ਬੰਦੇ ਨੂੰ ਉਹ ਧਮਕੀਆਂ ਦਿੰਦਾ ਰਹਿੰਦਾ ਆ ਵੀ ਅਸੀਂ ਤੁਹਾਡੀ ਕਿੱਲਾ ਪੈਲੀ ਅੱਗੇ ਵੀ ਦੱਬੀ ਆ, ਕਿ ਪੈਲੀ ਜਾਏ ਤੁਹਾਨੂੰ ਮਾਰ ਦੇਣਾ ਆ। ਮਤਲਬ ਵੀ ਨਾਲੇ ਉਹਨੂੰ ਜਾਤੀ ਮਤਲਬ ਸ਼ਬਦ ਬੋਲਦਾ ਉਹਨੂੰ। ਫਿਰ ਕੱਲ੍ਹ ਮੈਂ ਹੀ ਇੱਥੇ ਨਹੀਂ ਸੀ ਹੈਗੇ, ਮੇਰੇ ਬੰਦੇ ਨੂੰ ਗਾਲਾਂ ਕੱਢੀਆਂ, ਨਾਲੇ ਉਹ ਸਾਡੇ ਘਰ ਪਿਸਟਲ ਲੈ ਕੇ ਦੋਵੇਂ ਚਾਚਾ ਭਤੀਆ ਉਹ ਸਾਡੇ ਘਰ ਆਏ ਆ। ਫਿਰ ਉਹ ਮਤਲਬ ਵੀ ਬੰਦੇ ਮੌਜੂਦਾ ਹੋਣ ਦੇ ਉਹਨੂੰ ਲੈ ਗਏ ਨੇ ਫੜ ਫੁੜ ਕੇ, ਉਹ ਸਾਡਾ ਨੁਕਸਾਨ ਕਰ ਸਕਦਾ ਸੀ ਉਹ।
ਕੌਣ ਕੌਣ ਹੈਗੇ ਨੇ?
ਉਹ ਇੱਕ ਤੇ ਕੁਲਦੀਪ ਸਿੰਘ ਹੈ, ਇੱਕ ਪ੍ਰਦੀਪ ਸਿੰਘ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹ ਇਹੋ ਮੰਗ ਕਰਦੇ ਵੀ ਉਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਦਾ ਲਾਇਸੈਂਸ ਜਿਹੜੇ ਕੈਂਸਲ ਕੀਤੇ ਜਾਣ। ਭਗਵੰਤ ਮਾਨ ਸਰਕਾਰ ਕੋਲ ਇਹੋ ਕਹਿੰਦੇ ਵੀ ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ, ਇਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਕੋਈ ਫਾਇਰ ਵੀ ਕੀਤਾ ਉਹਨਾਂ ਨੇ?
ਇਹ ਪਤਾ ਲੱਗਾ ਵੀ ਉਹਨਾਂ ਨੇ ਆਪਣੇ ਘਰ ਜਾ ਕੇ ਫਾਇਰ ਕੀਤੇ ਆ। ਜਦੋਂ ਲੋਕਾਂ ਨੇ ਹਟਾਉਣ ਦੇ ਬਾਅਦ, ਕੋਈ ਸੀਸੀਟੀਵੀ ਵੀ ਹੈਗੀ ਆ, ਵੀਡੀਓ ਬਣੀ, ਉਹਦੇ ਵਿੱਚ ਉਹਨਾਂ ਦੇ ਕੋਲੋਂ ਜਿਹੜਾ ਪਿਸਟਲ ਹੈ ਨਜ਼ਰ ਆ ਰਿਹਾ ਹੈ।
ਤੁਹਾਡਾ ਕੋਈ ਨੁਕਸਾਨ ਤੇ ਨਹੀਂ ਹੋਇਆ?
ਅਜੇ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂ ਅਸੀਂ ਮਤਲਬ ਘਰ ਨਹੀਂ, ਸਾਡਾ ਬੰਦਾ ਘਰ ਸੀ ਕਾਮਾ ਉਹ, ਤੇ ਸਾਡੀਆਂ ਲੇਡੀਜ਼ ਘਰ ਸੀ। ਮਤਲਬ ਉਹਨਾਂ ਨੇ ਹਰ ਮਣ ਕੇ ਵੀਡੀਓ ਬਣਾਈ ਇਹਨਾਂ ਦੀ। ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ, ਇਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ।
ਕੰਪਲੇਂਟ ਕੀਤੀ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ।
ਸਾਰਾ ਮਾਮਲਾ?
ਇਹ ਜੀ ਮਨਜੀਤ ਸਿੰਘ ਪੰਡੋਰੀ ਵੱਲੋਂ ਦਰਖਾਸਤ ਆਈ ਆ ਤੇ ਸਾਡੇ ਘਰ ਰਾਤੀ ਆਣ ਕੇ ਪਏ ਆ ਉਹ। ਤੇ ਉਹਦੀ ਦਰਖਾਸਤ ਮੈਂ ਮਾਰਕ ਕੀਤੀ ਆ ਇਸੇ ਭੁਪਿੰਦਰ ਸਿੰਘ ਨੂੰ। ਉਹ ਲਿਆ ਕੇ ਦੋਵਾਂ ਪਾਰਟੀਆਂ ਨੂੰ ਬੁਲਾ ਕੇ ਇੱਥੇ ਜੋ ਵੀ ਕਾਰਵਾਈ ਹੋਈ ਤੇ ਅਮਲ 'ਚ ਲਿਆਂਦੀ ਜਾਊਗੀ।
ਹੈਲੋ।
ਕੁਲਦੀਪ ਸਿੰਘ।
ਹਾਂਜੀ।
ਭਾਜੀ, ਗੁਰਿੰਦਰ ਬਾਠ ਗੱਲ ਕਰਦਾ, ਪੱਤਰਕਾਰ।
ਹਾਂਜੀ ਹਾਂਜੀ।
ਇੱਕ ਨਾ ਸਰ ਮੇਰੇ ਕੋਲ ਕੰਪਲੇਂਟ ਆਈ ਹੈ, ਨਾਲੇ ਇੱਥੇ ਇੱਕ ਧਿਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੁਹਾਡੇ ਅਗੇਂਸਟ ਕਿ ਤੁਸੀਂ ਕੋਈ ਰਿਵਾਲਵਰ ਲਹਿਰਾ ਕੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਘਰ ਦੇ ਬਾਹਰ ਜਾ ਕੇ। ਮੈਂ ਜਾਣਨਾ ਚਾਹੁੰਦਾ ਵੀ ਕੀ ਸੱਚਾਈ ਇਹਦੇ ਵਿੱਚ?
ਰਿਵਾਲਵਰ ਮੇਰਾ, ਮੈਂ ਰੱਖ ਨਹੀਂ ਸਕਦਾ?
ਰੱਖ ਸਕਦੇ ਹੋ ਤੁਸੀਂ।
ਹੈਂ?
ਰੱਖ ਸਕਦੇ ਹੋ। ਪ੍ਰੈਸ ਕਾਨਫਰੰਸ ਦੇ ਵਿੱਚ ਦੀ ਵੀਡੀਓ ਦੇ ਕੇ ਉਹਨਾਂ ਕਿਹਾ ਵੀ ਸਾਡੇ ਘਰ ਦੇ ਬਾਹਰ ਆ ਕੇ ਗੋਲੀ ਚਲਾਉਣ ਦੀ ਧਮਕੀ ਦਿੱਤੀ ਆ।
ਬਿਲਕੁਲ। ਧਮਕੀ ਜਦੋਂ ਕਿਸੇ ਦੇ ਘਰ ਪਾਣੀ ਘੱਲੋਗੇ ਤਾਂ ਫਿਰ ਇਦਾਂ ਹੀ ਹੁੰਦਾ।
ਨਹੀਂ, ਤੁਸੀਂ ਦਿੱਤੀ ਹੈ ਜੀ ਧਮਕੀ?
ਨਹੀਂ, ਮੇਰੇ ਘਰ ਨੂੰ ਪਾਣੀ ਘੱਲਦਾ ਉਹ।
ਠੀਕ ਹੈ।
ਹੂੰ।
ਤੁਸੀਂ ਇਹ ਗੱਲ ਸਾਨੂੰ ਕੈਮਰੇ ਮੂਹਰੇ ਬੋਲ ਸਕਦੇ ਹੋ? ਮੈਂ ਕਿਹਾ ਤੁਹਾਡਾ ਪੱਖ ਲਿਆ ਜਾ ਸਕੇ।
ਉਹ ਮੈਂ ਪਤਾ ਗੱਲ ਕੀ ਹੈ, ਹੁਣ ਇਹ ਗੱਲ ਹੋਈ ਪ੍ਰਦੀਪ ਨਾਲ, ਮੈਂ ਕਿਹਾ ਤੁਸੀਂ FIR ਲੈ ਆਓ, ਜਿਹੜਾ ਮੇਰੇ ਕੋਲ ਬਿਆਨ ਕਹੋ ਮੈਂ ਦੇ ਦਾਂਗਾ।
ਨਹੀਂ ਵੀਰੇ, ਗੱਲ ਜਿਹੜੀ FIR ਦੀ ਆ ਨਾ, ਉਹ ਆ ਪੁਲਿਸ ਮੈਟਰ। ਪੁਲਿਸ ਨੂੰ ਅਗਲੇ ਨੇ ਕੰਪਲੇਂਟ ਕੀਤੀ ਆ, ਪੁਲਿਸ ਉਹ 'ਤੇ ਕੀ ਕਰਦੀ ਆ ਉਹ ਪੁਲਿਸ ਜਾਣਦੀ ਆ। ਸਾਡੇ ਕੋਲ ਮੈਂ ਤੁਹਾਨੂੰ ਇਹ ਸਲਾਹ ਦੇਣੀ ਵੀ ਜਦੋਂ ਸਾਡੇ ਕੋਲ ਕੋਈ ਪ੍ਰੈਸ ਕਾਨਫਰੰਸ ਕਰਦਾ ਤੇ ਜਿਸ ਧਿਰ ਦੇ ਵਿਰੁੱਧ ਕਰਦਾ ਉਹਨੂੰ ਪੁੱਛਣਾ ਫਰਜ਼ ਹੁੰਦਾ ਵੀ ਤੁਹਾਡੇ ਵਿਰੁੱਧ ਐਲੀਗੇਸ਼ਨ ਲੱਗੇ ਆ, ਕਿੰਨੀ ਕੁ ਸੱਚਾਈ ਆ?
ਐਲੀਗੇਸ਼ਨ ਲਾਏ ਆ ਨਾ ਤੇ ਠੀਕ ਹੈ, ਤੂੰ ਉਹਨਾਂ ਲਾਈ ਜਾਣਾ, ਸਾਨੂੰ ਨਹੀਂ ਉਹਨਾਂ ਮਤਲਬ ਹੈ ਕੋਈ।
ਅੱਛਾ, ਤੁਸੀਂ ਨਹੀਂ ਦੇਣਾ ਚਾਹੁੰਦੇ ਆਪਣਾ ਪੱਖ?
ਬਿਲਕੁਲ ਨਹੀਂ, ਉਹ ਮੈਂ FIR ਤੋਂ ਬਾਅਦ ਕਰਾਂਗਾ ਜੋ ਵੀ ਕਰਨਾ।
ਠੀਕ ਹੈ, ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਸਰ?
ਇਹ ਜਿਹੜੇ ਹੈਗੇ ਨੇ ਇਲਜ਼ਾਮ ਜਿਹੜੇ ਇਹ ਬੇਬੁਨਿਆਦ ਤੇ ਝੂਠੇ ਨੇ। ਮੈਂ ਮਕਾਨ ਨਵਾਂ ਬਣਾਇਆ ਵਾਂ ਤੇ ਮੈਂ ਆਪਣਾ ਪਾਣੀ ਜਿਹੜਾ ਆਪਣੀ ਪੈਲੀ ਨੂੰ ਕੱਢਿਆ, ਉਹਨਾਂ ਮਕਾਨ ਬਣਾਇਆ, ਉਹਨਾਂ ਆਪਣਾ ਜਿਹੜਾ ਪਾਣੀ ਉਹ ਮੇਰੀ ਪੈਲੀ ਨੂੰ ਕੱਢ ਦਿੱਤਾ। ਉਹ ਰਾਤੀ ਉਹਨਾਂ ਪਾਣੀ ਜਿਹੜਾ ਮੇਰੀ ਪੈਲੀ ਨੂੰ ਬੰਨਣ ਡਏ ਸੀ, ਮੈਂ ਉਹਨਾਂ ਨੂੰ ਜਾ ਕੇ ਰੋਕਿਆ ਵੀ ਆਪਣਾ ਪਾਣੀ ਜਿਹੜਾ ਤੁਸੀਂ ਆਪਦੀ ਪੈਲੀ ਵਿੱਚ ਕੱਢੋ, ਮੇਰੀ ਪੈਲੀ 'ਚ ਨਹੀਂ ਕੱਢਣਾ ਚਾਹੀਦਾ। ਉਹ ਜਿਹੜਾ ਸਾਡਾ ਵੱਡੇ ਭਾਈ ਸਾਹਿਬ ਹੈ ਥਾਣੇਦਾਰ, ਰਿਟਾਇਰ ਹੋਏ ਨੇ, ਉਹਨਾਂ ਕਿਹਾ ਵੀ ਲਿਆਓ ਸੋਟੇ ਤੇ ਇਹਦੇ ਨਾਲ ਗੱਲ ਕਰੀਏ, ਪਾਣੀ ਆਂਦੇ ਅਸੀਂ ਇੱਥੇ ਹੀ ਕੱਢਣਾ ਵਾ। ਤੇ ਇੰਨੇ ਦੇ ਵਿੱਚ ਉਹ ਸਾਰਾ ਪਰਿਵਾਰ ਜਿਹੜਾ ਵਾ ਉਹਨਾਂ ਦੇ ਘਰ ਦੇ ਗਾੜੀ ਉਹ ਸਾਰੇ ਇਕੱਠੇ ਹੋ ਗਿਆ। ਇੱਕ ਮੁੰਡਾ ਸਰਬਜੀਤ ਸਿੰਘ ਜਿਹੜਾ ਉੱਪਰ ਉਹ ਰਾਈਫਲ ਲੈ ਕੇ ਖਲੋਤਾ ਸੀ, ਬਾਕੀ ਜਨਾਨੀਆਂ ਜਿਹੜੀਆਂ ਨੇ ਉਹ ਸਾਰੇ ਮੇਰੇ ਗਲ ਪੈ ਗਏ। ਇੱਕ ਮੇਰੇ ਵੱਡੇ ਭਾਈ ਸਾਹਿਬ ਮੇਰੇ ਆ ਕੇ ਗਲ ਪੈ ਗਏ ਨੇ। ਤੇ ਇਹ ਤੋਂ ਵੱਧ ਹੋਰ ਕੋਈ, ਮੈਂ ਰਿਵਾਲਵਰ ਮੇਰੇ ਕੋਲ ਹੈਗਾ, ਪਿਸਟਲ ਹੈਗਾ, ਮੇਰਾ ਲਾਇਸੈਂਸੀ ਆ, ਕਿਉਂਕਿ ਮੈਂ ਆਪਣੀ ਸੈਲਫ ਡਿਫੈਂਸ ਵਾਸਤੇ ਰੱਖਿਆ। ਅਸੀਂ ਦੋਵੇਂ ਜੀ ਇੱਥੇ ਰਹਿੰਦੇ ਆ, ਬੱਚਾ ਮੇਰਾ ਅਮਰੀਕਾ ਵਾ, ਬੇਟੀ ਮੇਰੀ ਜਿਹੜੀ ਆ ਜੌਬ ਕਰਦੀ ਪੰਜਾਬ ਪੁਲਿਸ, ਤੇ ਇਸ ਕਰਕੇ ਉਹ ਬਹੁਤ ਮੇਰੇ ਵਾਸਤੇ ਜ਼ਰੂਰੀ ਆ। ਬਿਲਕੁਲ ਮੈਂ ਨਾ ਕਿਸੇ ਨੂੰ ਵਿਖਾਇਆ, ਸਿਰਫ ਮੈਂ ਇਹਨਾਂ ਨੂੰ ਆ ਕੇ ਪੁੱਛਿਆ ਇਹਨਾਂ ਦੇ ਘਰ ਆ ਕੇ, ਤੇ ਇਹ ਮੇਰੇ ਸਾਰੇ ਆ ਕੇ ਗਲ ਪੈ ਗਿਆ। ਇਹਨਾਂ ਦਾ ਨੌਕਰ ਵੀ ਮੇਰੇ ਗਲ ਪੈ ਗਿਆ, ਉਹਦੇ ਹੱਥ 'ਚ ਡਾਂਗ ਸੀ, ਉਹ ਮੈਨੂੰ ਡਾਂਗ ਮਾਰਨ ਲੱਗਾ, ਮੈਂ ਭੱਜ ਗਿਆ। ਫਿਰ ਮੈਂ ਸੋਟਾ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਕੋਲ ਸੋਟਾ ਨਹੀਂ ਲਿਆ, ਇਹ ਜ਼ਿਆਦੇ ਜਣੇ।
ਜਿਹੜਾ ਉਹਨਾਂ ਦਾ ਕੰਮ ਆ, ਉਹਨੇ ਵੀ ਤੁਹਾਡੇ ਇਲਜ਼ਾਮ ਲਾਏ ਕਿ ਜਾਤੀ ਸੂਚਕ ਸ਼ਬਦ ਬੋਲੇ ਨੇ।
ਹਾਂ। ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹਦਾ ਉਹ ਜਾਂ ਉਹ ਬੰਦਾ ਹੀ ਉਹ ਇਹ ਅੱਗੇ ਲਾ ਦਿੰਦੇ, ਉਹ ਜਾ ਕੇ ਵੱਟਾਂ ਵੱਢਦਾ, ਉਹਦਾ ਮਤਲਬ ਹੀ ਕੋਈ ਨਹੀਂ ਹੈ। ਜਦੋਂ ਸਾਡਾ ਭਰਾਵਾਂ ਦਾ ਕੋਈ ਝਗੜਾ, ਬੰਦੇ ਦਾ ਤੀਸਰੇ ਬੰਦੇ ਦਾ ਕੰਮ, ਇਹਦਾ ਮਤਲਬ ਹੀ ਕੋਈ ਨਹੀਂ। ਉਹ ਆ ਕੇ ਇਹ ਵੱਢਣ ਜਾ ਕੇ ਮੇਰਾ ਪਾਣੀ, ਫਿਰ ਗੱਲ ਬਣਦੀ ਆ।
ਤੀਜਾ ਬੰਦਾ ਕਿਉਂ ਵੱਢੇ ਮੇਰਾ ਪਾਣੀ ਆ ਕੇ? ਕਾਮੇ ਦਾ ਨਹੀਂ ਮਤਲਬ ਹੈਗਾ ਇਹਦਾ, ਮਤਲਬ ਉਹਨਾਂ ਨੂੰ ਸ਼ਹਿ ਉਹ ਕਾਮੇ ਨੂੰ ਵੀ ਜਾਣ ਬੁੱਝ ਕੇ ਵੀ ਉਹ ਆ ਤੂੰ ਵੱਟ ਵੱਢ ਕੇ ਆ। ਤੁਸੀਂ ਮੌਕਾ ਜਾ ਕੇ ਵੇਖ ਸਕਦੇ ਜੇ ਵੀ ਉਹਨਾਂ ਦਾ ਪਾਣੀ ਜਿਹੜਾ ਮੇਰੀ ਪੈਲੀ ਨੂੰ ਨਹੀਂ ਆਉਂਦਾ। ਮੇਰਾ ਸਾਰਾ ਝੋਨਾ ਖਰਾਬ ਕਰ ਦਿੱਤਾ ਉਹਨਾਂ, ਸਾਰਾ ਘਰ ਦਾ ਪਾਣੀ, ਹਵੇਲੀ ਦਾ ਪਾਣੀ, ਜਿੰਨਾ ਗੰਦਾ ਪਾਣੀ ਆ, ਮੌਕੇ ਤੇ ਜਾ ਕੇ ਚੈੱਕ ਕਰ ਸਕਦੇ, ਪਿਆ ਬੰਨ ਕੇ ਮੇਰੀ ਪੈਲੀ ਨੂੰ ਉਹਨਾਂ ਪਾਣੀ ਛੱਡਿਆ।
ਉਹ ਪੁਰਾਣੀ ਕੋਈ ਰੰਜਿਸ਼ ਦੱਸ ਰਹੇ ਸੀ, ਜ਼ਮੀਨ ਦੀ ਰੰਜਿਸ਼ ਦੱਸ ਰਹੇ।
ਕੋਈ ਜ਼ਮੀਨ ਦੀ ਰੰਜਿਸ਼ ਨਹੀਂ, ਪਿਓ ਨੇ ਸਾਰੀ ਪੈਲੀ ਵੰਡ ਕੇ ਦੇ ਦਿੱਤੀ ਹੈ। ਕੋਈ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ, ਕੋਈ ਗੱਲਬਾਤ ਨਹੀਂ। ਉਹ ਸਿਰਫ ਉਹ ਇੱਕ ਉਹਨਾਂ ਨੂੰ ਬਹਾਨਾ ਬਣਾਉਣਾ ਚਾਹੁੰਦੇ। ਕੋਈ ਜ਼ਮੀਨ ਦੇ ਉਹ ਜ਼ਮੀਨ ਦਾ ਸਾਡਾ ਆਪਣਾ ਮਸਲਾ, ਇਹਦੇ ਨਾਲ ਕੋਈ ਮਸਲਾ ਨਹੀਂ ਹੈਗਾ, ਪਾਣੀ ਨਾਲ ਤਾਂ ਕੋਈ ਮਸਲਾ ਨਹੀਂ ਹੈਗਾ।